ਪੰਜਾਬ ਦੀ ਸਰਹੱਦ ਤੇ ਚੱਲ ਰਹੇ ਕਿਸਾਨ ਸੰਘਰਸ਼ ਦੌਰਾਨ ਕੇਂਦਰ ਸਰਕਾਰ ਅਤੇ ਹਰਿਆਣਾ ਸਰਕਾਰ ਵੱਲੋਂ ਅੱਥਰੂ ਗੈਸ ਅਤੇ ਗੋਲੀਆਂ ਚਲਾਉਣ ਕਾਰਨ ਸ਼ਹੀਦ ਹੋਏ ਕਿਸਾਨਾਂ ਦੇ ਵਿਰੋਧ 'ਚ ਪਟਿਆਲਾ ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਯੂਥ ਕਾਂਗਰਸ ਦੇ ਵਰਕਰਾਂ ਨੇ ਰੋਸ ਪ੍ਰਦਰਸ਼ਨ ਕੀਤਾ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਯੂਥ ਕਾਂਗਰਸ ਦੇ ਪ੍ਰਧਾਨ ਮੋਹਿਤ ਮਹਿੰਦਰਾ ਵੱਲੋਂ ਕਿਹਾ ਗਿਆ ਕਿ ਪੰਜਾਬ ਸਰਕਾਰ ਹਰਿਆਣਾ ਸਰਕਾਰ ਖਿਲਾਫ ਸ਼ਿਕਾਇਤ ਕਿਉਂ ਨਹੀਂ ਦਰਜ ਕਰਵਾ ਰਹੀ।
ਉਹ ਹੈ ਔਰ ਪੁਰਾਣੀ ਮੰਗ ਹੈ। ਅਸੀਂ ਲਿਖਿਆ ਸੀ ਜਦੋਂ ਤਸ਼ੱਦਦਾਂ ਹੋਈਆਂ ਸੀ ਸਾਡੇ ਕਿਸਾਨਾਂ ਤੇ ਸ਼ੰਭੂ ਬਾਰਡਰ ਤੇ ਕਿ ਤੁਸੀਂ ਪਰਚਾ ਪਾਓ। ਚੀਫ ਸੈਕਟਰੀ ਸਾਹਿਬ ਨੂੰ ਸਾਡੀ ਸੀਨੀਅਰ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਮਿਲ ਕੇ ਆਈ ਸੀ ਔਰ ਪੰਜਾਬ ਯੂਥ ਕਾਂਗਰਸ ਵੱਲੋਂ ਅਸੀਂ ਵੀ ਡੀਸੀ ਸਾਹਿਬ ਨੂੰ ਉਰੇ ਲਿਖਿਆ ਸੀ ਕਿ ਤੁਸੀਂ ਸ਼ੰਭੂ ਤੇ ਜੋ ਕੁਝ ਹੋਇਆ, ਅਥਰੂ ਗੈਸ ਦੇ ਗੋਲੇ ਚੱਲੇ, ਰਬਰ ਬੁਲੇਟਸ ਚੱਲੀਆਂ, ਪੈਲੇਟਸ ਚੱਲੀਆਂ ਤੇ ਇੱਕ ਵੀ ਕੋਈ ਪਰਚਾ ਪਿਆ ਨਹੀਂ। ਤੇ ਅਸੀਂ ਲਿਖਿਆ, ਡਿਮਾਂਡ ਕੀਤੀ ਸੀ ਕਿ ਪਰਚਾ ਪਾਓ ਤਾਂ ਜੋ ਕਿਸਾਨਾਂ ਦਾ ਮੋਰਾਲ ਬੂਸਟ ਹੋਵੇ ਔਰ ਹਰਿਆਣਾ ਪੁਲਿਸ ਤੇ ਨੱਥ ਪਾਉਣ ਦੀ ਜਿਹੜੀ ਗੱਲ ਹੈ ਉਹ ਹੋਵੇ। ਉਹ ਪਰਚਾ ਪਿਆ ਨਹੀਂ, ਉਹਦੇ ਸਦਕਾ ਹਰਿਆਣਾ ਪੁਲਿਸ ਤੇ ਕੋਈ ਨੱਥ ਪਾਉਣ ਵਾਲਾ ਸੀਗਾ ਨਹੀਂ ਔਰ ਉਹਦੇ ਸਦਕਾ ਸ਼ੁਭਕਰਨ ਨੂੰ ਅੱਜ ਆਪਣੀ ਜਾਨ ਔਰ ਸ਼ਹਾਦਤ ਦੇਣੀ ਪਈ। ਸੋ ਇਹਦਾ ਸਰਾਸਰ ਜ਼ਿੰਮੇਵਾਰ ਕੌਣ ਹੈ? ਲਾਪਰਵਾਹੀ ਸਰਕਾਰ ਵੱਲੋਂ ਇਹ ਵਰਤੀ ਗਈ ਹੈ। ਅੱਜ ਅਸੀਂ ਇਹਨਾਂ ਨੂੰ ਪੁੱਛਣਾ ਹੈ ਵੀ ਕਿਉਂ ਇਹ ਲਾਪਰਵਾਹੀ ਵਰਤੀ ਜਾ ਰਹੀ ਹੈ, ਕਿਉਂ ਇੱਕ ਵੀ ਪਰਚਾ ਨਹੀਂ ਪੈ ਰਿਹਾ, ਕਿਉਂ ਇੱਕ ਵੀ ਹਜੇ ਤੱਕ ਅਸੀਂ ਸੋਚਿਆ ਖਨੌਰੀ ਵਾਲੇ ਇਨਸੀਡੈਂਟ ਤੇ ਕੋਈ ਪਰਚਾ ਪੈ ਜਾਊਗਾ, ਹੈਰਾਨੀ ਉਹ ਗੱਲ ਹੈ ਕਿ ਉੱਥੇ ਵੀ ਕੋਈ ਪਰਚਾ ਨਹੀਂ ਪਿਆ। ਅੱਜ ਡਿਮਾਂਡ ਅਸੀਂ ਸ਼ੰਭੂ ਦੀ ਕਰਨ ਆਏ ਸੀ, ਪਰ ਖਨੌਰੀ ਵਾਲੇ ਇਨਸੀਡੈਂਟ ਤੇ ਵੀ ਕੋਈ ਪਰਚਾ ਨਹੀਂ ਹੈ। ਡੀਜੀਪੀ ਸਾਹਿਬ ਨੂੰ ਪੁੱਛਣਾ ਚਾਹੁੰਦੇ ਹਾਂ, ਹੋਮ ਮੰਤਰੀ ਸਾਹਿਬ, ਸੀਐਮ ਸਾਹਿਬ ਨੂੰ ਵੀ ਪੁੱਛਣਾ ਚਾਹੁੰਦੇ ਹਾਂ।
ਕਿਸਾਨਾਂ ਦੀ ਮੰਗ ਹੈ ਜਿਹੜੀ ਐਮਐਸਪੀ ਹੈ, ਬੜੇ ਲੰਬੇ ਸਮੇਂ ਤੋਂ, ਕਿਉਂਕਿ ਅਕਾਲੀ ਸਰਕਾਰ ਵੀ ਰਹੀ, ਕੈਂਗਰ ਕੈਪਟਨ ਸਾਹਿਬ ਵੀ ਰਹੇ ਤੇ ਕਾਂਗਰਸ ਵੀ ਰਹੀ ਹੈ, ਲੇਕਿਨ ਉਸ ਟਾਈਮ ਨਹੀਂ ਹੋਈ। ਤੇ ਆਮ ਆਦਮੀ ਪਾਰਟੀ ਵੀ ਕਹਿ ਰਹੀ ਹੈ ਕਿ ਇਹ ਪਿਛਲੇ ਨੂੰ ਉਹਨਾਂ ਨੇ ਨਹੀਂ ਕੀਤੀ।
ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਤਾਂ ਵੀਡੀਓ ਵਾਇਰਲ ਹੋ ਰਹੀ ਹੈ ਜਿੱਥੇ ਉਹ ਕਹਿ ਰਹੇ ਹੈ ਕਿ ਪੰਜ ਮਿੰਟਾਂ 'ਚ ਅਸੀਂ ਐਮਐਸਪੀ ਦੇ ਦਾਂਗੇ। ਪਰ ਗੱਲ ਇਹ ਹੈ ਕਿ ਰਾਹੁਲ ਗਾਂਧੀ ਜੀ ਦਾ ਬਿਆਨ ਆਇਆ, ਬੜੀ ਜ਼ਿੰਮੇਵਾਰ ਰਾਜਨੀਤੀ ਦਾ ਪਹਿਲਾ ਜਿਹੜਾ ਬਿਆਨ ਆਇਆ ਕਿ ਅਸੀਂ ਐਮਐਸਪੀ ਨੂੰ ਲੀਗਲ ਗਾਰੰਟੀ, ਖੜਗੇ ਸਾਹਿਬ ਨੇ ਵੀ ਕਿਹਾ, ਉਹ ਬੜੀ ਵੱਡੀ ਗੱਲ ਹੈ। ਔਰ ਜੋ ਗਾਰੰਟੀ ਬਾਕੀ ਸੂਬਿਆਂ ਜਿੱਥੇ ਕਾਂਗਰਸ ਪਾਰਟੀ ਦੀ ਸਰਕਾਰ ਆਈ ਹੈ ਉੱਥੇ ਹੋਈ ਹੈ ਔਰ ਉਹੀ ਗਾਰੰਟੀ ਰਾਹੁਲ ਗਾਂਧੀ ਜੀ ਨੇ ਦਿੱਤੀ ਹੈ।
ਲੇਕਿਨ ਹੁਣ ਕਹਿੰਦੇ ਕਿ ਸੋ ਉਹਨਾਂ ਦੇ ਡੱਲੇਵਾਲ ਨੂੰ ਦੇਖਣੇ ਬੜੇ ਰਾਜਨੀਤਿਕ ਪਾਰਟੀਆਂ ਵੀ ਆਈਆਂ, ਲੇਕਿਨ ਸਾਰੀਆਂ ਲਾ ਲੈਣ ਆ ਰਹੀਆਂ, ਲੇਕਿਨ ਕੋਈ ਕੰਮ ਨਹੀਂ ਹੋ ਰਿਹਾ।
ਇਹ ਤਾਂ ਫਿਰ ਕੇਂਦਰ ਸਰਕਾਰ, ਪ੍ਰਧਾਨ ਮੰਤਰੀ ਜੀ ਨੂੰ ਵੀ ਆਉਣਾ ਚਾਹੀਦਾ, ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਆਉਣਾ ਚਾਹੀਦਾ।
ਕਾਂਗਰਸ ਦਾ ਕੋਈ ਆਲਾ ਅਧਿਕਾਰੀ ਪਹੁੰਚਿਆ ਨਹੀਂ ਉੱਥੇ।
ਇੱਥੇ ਨਹੀਂ, ਕਿਉਂ ਨਹੀਂ? ਕੱਲ ਰਾਜਾ ਵੜਿੰਗ ਜੀ ਸ਼ਾਇਦ ਗਏ ਸੀਗੇ ਸ਼ਾਮ ਨੂੰ ਔਰ ਗੱਲਬਾਤ ਕੀਤੀ ਹੈ ਔਰ ਜ਼ਿੰਮੇਵਾਰ ਰਾਜਨੀਤੀ ਜਿਹੜੀ ਹੈ ਉਹ ਕਾਂਗਰਸ ਪਾਰਟੀ ਕਰ ਰਹੀ ਹੈ, ਪਰ ਲਾਪਰਵਾਹੀ ਅੱਜ ਪੁੱਛਣਾ ਚਾਹੁੰਦੇ ਸਰਕਾਰ ਕਿੱਥੇ ਪੰਜਾਬ ਨੂੰ ਇਕੱਠਾ ਹੋਣਾ ਚਾਹੀਦਾ ਸੀਗਾ ਇਸ ਮਸਲੇ ਤੇ, ਪਰ ਸਰਕਾਰ ਦੀ ਲਾਪਰਵਾਹੀ ਕਰਕੇ ਸਾਨੂੰ ਕਮੀ ਤਾਂ ਦੇਖਣੀ ਪੈਣੀ ਹੈ ਨਾ। ਕਿਉਂ ਸਾਡੇ ਕਿਉਂ ਸਾਡੇ ਕਿਸਾਨਾਂ ਨੂੰ ਮਰਵਾਇਆ ਜਾ ਰਿਹਾ, ਕਿਉਂ ਉਹਨਾਂ ਨੂੰ ਸ਼ਹਾਦਤਾਂ ਦੇਣੀਆਂ ਪੈ ਰਹੀਆਂ, ਕਿਉਂ ਜ਼ਖਮੀ ਹੋ ਰਹੇ ਨੇ, ਇਹ ਸਵਾਲ ਨੇ।
ਕਾਂਗਰਸ ਕਿੱਥੇ ਸਟੈਂਡ ਕਰੇਗੀ ਨਾਕਾਮੀ ਕਿਹਨੂੰ ਮੰਨਦੇ ਹੋ, ਕੇਂਦਰ ਸਰਕਾਰ ਦੇ ਜਿਹੜੇ ਹੈਗੇ ਉਹ ਸਿੱਧਾ ਬਾਰਡਰ ਤੇ ਆ ਗਏ?
ਪੰਜਾਬ ਸਰਕਾਰ ਆ, ਸਾਡੀ ਲੜਾਈ ਪੰਜਾਬ ਦੀ ਕੇਂਦਰ ਸਰਕਾਰ ਨਾਲ ਸੀਗੀ, ਨਾਕਾਮੀ ਤਾਂ ਪੰਜਾਬ ਸਰਕਾਰ ਦੀ ਹੈ। ਹਾਂਜੀ, ਬਿਲਕੁਲ ਆਉਣਗੇ, ਗੱਲ ਹੋਈ ਹੈ ਮੇਰੀ, ਕਹਿੰਦੇ ਅਸੀਂ ਆਨੇ ਆ, ਇਕੱਠੇ ਚੱਲਦੇ ਹਾਂ।
ਠੀਕ ਹੈ ਜੀ।
ਦੇਖੋ ਜੀ, ਇਹ ਬਹੁਤ ਯੂਥ ਕਾਂਗਰਸ ਵੱਲੋਂ ਵੱਡਾ ਹਮਲਾ ਹੈਗਾ ਕਿਸਾਨਾਂ ਦੇ ਹੱਕ ਦੇ ਵਿੱਚ, ਜਿਹੜੇ ਆਪਣਾ ਹਰਿਆਣਾ ਸਰਕਾਰ ਤੇ ਬੀਜੇਪੀ ਸਰਕਾਰ ਤਸ਼ੱਦਦ ਕਰ ਰਹੀ ਹੈ ਪੰਜਾਬ ਦੇ ਅੰਦਰ ਆ ਕੇ ਕਿਸਾਨਾਂ ਦੇ ਉੱਤੇ। ਉਹਦੇ ਸੰਦਰਭ ਦੇ ਵਿੱਚ ਮੋਹਿਤ ਮਹਿੰਦਰਾ ਜੀ ਦੀ ਅਗਵਾਈ ਹੇਠ ਅੱਜ ਇੱਥੇ ਧਰਨਾ ਲਾਇਆ ਜਾ ਰਿਹਾ, ਜਿਹੜਾ ਬਹੁਤ ਹੀ ਸਕਸੈਸਫੁਲ ਰਿਹਾ ਹੈ। ਤੇ ਇਸ ਦੇ ਨਾਲ ਮੈਂ ਉਮੀਦ ਕਰਦਾ ਕਿ ਪ੍ਰਸ਼ਾਸਨ ਦੇ ਤੇ ਪਟਿਆਲਾ ਪ੍ਰਸ਼ਾਸਨ ਦੇ ਤੇ ਭਗਵੰਤ ਮਾਨ ਸਰਕਾਰ ਦੇ ਕੰਨ ਸਰਕਣਗੇ ਤੇ ਜਿਹੜੇ ਉੱਥੇ ਸਾਡੇ ਕਿਸਾਨਾਂ ਦੇ ਉੱਤੇ ਤਸ਼ੱਦਦ ਕਰ ਰਹੇ ਹਨ ਕਿ ਉਹਨਾਂ ਦੇ ਉੱਤੇ ਵੀ ਪੰਜਾਬ ਸਰਕਾਰ ਇੰਜੈਕਸ਼ਨ ਲਏਗੀ।
ਢੀਂਡਸਾ ਸਾਹਿਬ, ਗੱਲ ਕਰੀਏ ਇੱਕ ਤਰਫ ਤੋਂ ਕੇਂਦਰ ਸਰਕਾਰ ਕਿਸਾਨਾਂ ਨੂੰ ਸੱਦਾ ਪੱਤਾ ਦੇ ਰਿਹਾ ਕਿ ਸਾਡੇ ਨਾਲ ਗੱਲਬਾਤ ਕਰੋ, ਦੂਜੇ ਪਾਸੇ ਗੋਲੀਬਾਰੀ ਹੋ ਰਹੀ ਹੈ ਤੇ ਗੋਲੀਆਂ ਮਾਰ ਰਹੇ ਕਿਸਾਨਾਂ।
ਇੱਥੋਂ ਕੇਂਦਰ ਸਰਕਾਰ ਦਾ ਡਬਲ ਜਿਹੜਾ ਚਿਹਰਾ ਨਜ਼ਰ ਆ ਰਿਹਾ ਹੈ। ਅਸਲ ਦੇ ਵਿੱਚ ਉਹ ਕਿਸਾਨਾਂ ਨਾਲ ਕੋਈ ਗੱਲਬਾਤ ਤਾਂ ਇੱਕ ਸਮਾਂ ਲੰਘਾਉਣ ਵਾਲੀ ਗੱਲਬਾਤ ਹੈ, ਉਹ ਸਿਰਫ ਇੱਕ ਸਮਾਂ ਟਾਲ ਰਹੀ ਹੈ, ਕਿਸਾਨਾਂ ਨੂੰ ਮਿੱਠੀਆਂ ਗੋਲੀਆਂ ਦੇ ਰਹੀ ਹੈ, ਉਹ ਚੋਂ ਕੁਝ ਨਹੀਂ ਨਿਕਲ ਰਿਹਾ। ਹੁਣ ਦੋ ਸਾਲਾਂ ਤੱਕ ਅਜੇ ਤੱਕ ਇਹ ਮੀਟਿੰਗਾਂ ਹੀ ਕਰਦੀ ਰਹੇ। ਜਿਹੜੀ ਕਿਸਾਨੀ ਮੋਰਚਾ ਪਹਿਲਾਂ ਉੱਠ ਕੇ ਆਏ ਸੀ, ਉਸ ਸੰਦਰਭ ਵਿੱਚ ਅਜੇ ਤੱਕ ਵੀ ਸੈਂਟਰ ਗਵਰਨਮੈਂਟ ਨੇ ਕੁਝ ਵੀ ਨਹੀਂ ਕਰਿਆ ਹੈਗਾ। ਇਹ ਸਿਰਫ ਇੱਕ ਸਮਾਂ ਟਪਾਊ ਸੌਦਾ ਹੈ, ਉਲਟਾ ਕਿਸਾਨਾਂ ਦੇ ਉੱਤੇ ਤਸ਼ੱਦਦ ਉਹਨਾਂ ਨੇ ਡੇ ਬਾਈ ਡੇ ਹੋਰ ਵਧਾ ਤਿਆ।
ਇੱਕੀ ਸਾਲ ਦੇ ਮੁੰਡੇ ਦੀ ਮੌਤ ਹੋਈ ਹੈ ਗੋਲੀ ਲੱਗਣ ਕਾਰਨ, ਕੇਂਦਰ ਉਧਰ ਦੀ ਹਰਿਆਣਾ ਬਾਰਡਰ ਵੱਲੋਂ ਮਾਰਿਆ ਗਿਆ ਤੇ ਅੱਜ ਵੀ ਇੱਕ ਕਿਸਾਨ ਦੀ ਮੌਤ ਹੋਈ।
ਇਹ ਬਹੁਤ ਹੀ ਦੁੱਖ ਦੀ ਗੱਲ ਹੈਗੀ ਹੈ ਪੰਜਾਬ ਦੇ ਲਈ, ਕਿਸਾਨੀ ਦੇ ਲਈ। ਪਹਿਲੀ ਵਾਰ ਦੇਖਿਆ ਗਿਆ ਕਿ ਡਾਇਰੈਕਟ ਗੋਲੀ ਲੱਗਣ ਦੇ ਨਾਲ ਕਿਸੇ ਕਿਸਾਨ ਦੀ ਹੈ ਜਿਹੜੀ ਉਹ ਮੌਤ ਹੋਈ ਹੈਗੀ ਹੈ। ਇਸ ਮੰਦਭਾਗੀ ਘਟਨਾ ਦਾ ਅਸੀਂ ਕਾਂਗਰਸ ਪਾਰਟੀ ਬਹੁਤ ਵਿਰੋਧ ਕਰਦੀ ਹੈ ਤੇ ਨਾਲ ਹੀ ਇਨਸਾਫ ਦੀ ਮੰਗ ਕਰਦੀ ਹੈ ਕਿ ਉਹ ਹਰਿਆਣਾ ਸਰਕਾਰ ਦੇ ਉੱਤੇ ਜਿਨ੍ਹਾਂ ਅਫਸਰਾਂ ਨੇ ਇਹ ਸਾਰੀ ਕਾਰਵਾਈ ਕੀਤੀ ਹੈ, ਉਹਦੇ ਉੱਤੇ ਐਫ ਆਈ ਆਰ ਕੀਤੀ ਜਾਵੇ ਤੇ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇ।
ਉਹ ਕਿਸਾਨ ਜਿਹੜੇ ਬਾਰਡਰ ਵਿੱਚ ਪੰਜਾਬ ਦੀ ਹੱਦ ਵਿੱਚ ਆ ਕੇ ਫਾਇਰ ਕਰ ਰਿਹਾ, ਲੇਕਿਨ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਹਦਾਇਤਾਂ ਵੀ ਦਿੱਤੀਆਂ ਗਈਆਂ, ਲੇਕਿਨ ਪਰਚੇ ਦਰਜ ਕਰਨ ਤੇ ਲੇਟ ਹੋਈ ਹੈ, ਕਾਰਨ ਕੀ ਮੰਨਦੇ ਹੋ ਇਹਨੂੰ?
ਨਹੀਂ, ਇਹਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਭਗਵੰਤ ਮਾਨ ਸਰਕਾਰ ਹੈਗੀ ਹੈ, ਇਹਦਾ ਇਹ ਲੱਗਦਾ ਕਿ ਉਹ ਕਿਤੇ ਨਾ ਕਿਤੇ ਕੇਂਦਰ ਸਰਕਾਰ ਨਾਲ ਮਿਲੀ ਹੋਈ ਹੈ, ਤਾਂ ਜੋ ਉਹਨਾਂ ਨੂੰ ਉਹ ਆਪਣੇ ਬਾਰਡਰ ਦੇ ਅੰਦਰ ਆਣ ਦੇ ਰਹੀ ਹੈ ਤੇ ਅੰਦਰ ਆ ਕੇ ਉਹ ਸਾਡੇ ਹੀ ਕਿਸਾਨਾਂ ਦੇ ਉੱਤੇ ਤਸ਼ੱਦਦ ਕਰ ਰਹੀ ਹੈ। ਜੇਕਰ ਭਗਵੰਤ ਸਰਕਾਰ, ਮਾਨ ਸਰਕਾਰ ਪਹਿਲਾਂ ਹੀ ਇਸ ਦੇ ਉੱਤੇ ਗੌਰ ਕਰੀ ਹੁੰਦੀ ਤਾਂ ਪਹਿਲਾਂ ਹੀ ਉੱਥੇ ਪ੍ਰਸ਼ਾਸਨ ਨੂੰ ਪੂਰੀ ਤਰ੍ਹਾਂ ਕਿਹਾ ਹੁੰਦਾ, ਤਾਂ ਇਹ ਜਿਹੜੀ ਮੰਦਭਾਗੀ ਘਟਨਾ ਵਾਪਰੀ ਹੈ ਇਹ ਨਾ ਵਾਪਰਦੀ।